ਤੇ ਹਾਂਜੀ ਦੋਸਤੋ, ਤੇ ਅੱਜ ਫਿਰ ਬੁਰਜ ਹਸਨ ਪਿੰਡ ਦੇ ਬੰਨ੍ਹ ਦੇ ਉੱਤੇ ਖੜੇ ਆ। ਆ ਜਿਹੜਾ ਬੰਨ੍ਹ ਆ, ਲਗਭਗ ਦੋ ਸਾਲ ਪਹਿਲਾਂ ਜਿਹੜਾ ਇਹ ਬੰਨ੍ਹ ਸੀ ਇਹ ਟੁੱਟ ਚੁੱਕਾ ਸੀਗਾ ਦਰਿਆ ਦੇ ਲੈ ਕੇ, ਜਦੋਂ ਇਧਰ ਪਾਣੀ ਬਹੁਤ ਸੀਗਾ ਤੇ ਇਹ ਬੜੀ ਮੁਸ਼ਕਲ ਦੇ ਨਾਲ ਇਸ ਬੰਨ੍ਹ ਨੂੰ ਬੰਨਿਆ ਗਿਆ ਸੀ। ਤੇ ਇਹ ਬੰਨ੍ਹ ਹੁਣ ਲਗਭਗ ਇਹ ਸਰਕਾਰ ਦੇ ਵਿੱਚ ਟੈਂਡਰ ਆਏ ਤੇ ਟੈਂਡਰ ਦੇ ਨਾਲ ਲਗਭਗ ਹੁਣ ਥੱਲੇ ਤੋਂ ਲੈ ਕੇ ਇਹ ਚਾਰ ਫੁੱਟ ਤੱਕ ਬੰਨ੍ਹ ਉੱਚਾ ਚੱਕਿਆ ਗਿਆ ਆ। ਆਹ ਦੇਖ ਸਕਦੇ ਹੋ। ਤੇ ਇੱਕ ਇਹ ਜ਼ਰੂਰੀ ਸੀਗਾ ਗੱਲ ਕਰਨੀ। ਦੂਜੀ ਗੱਲ ਇਹ ਸੀ ਕਿ ਵੀ ਅੱਜ ਵੀ ਦਰਿਆ ਦਾ ਜਿਹੜਾ ਪਾਣੀ ਆ, ਜਿਹੜਾ ਹੁਣ ਪਿੱਛੇ ਦੋ ਦਿਨ ਪਹਿਲਾਂ ਸੀਗਾ, ਉਹ ਨਾਲ ਬਿਲਕੁਲ ਪਾਣੀ ਨਾਲ ਜਿਹੜਾ ਇਸ ਬੰਨ੍ਹ ਦੇ ਆ ਕੇ ਲੱਗ ਚੁੱਕਾ ਸੀ। ਜੇ ਨੀਵਾਂ ਹੁੰਦਾ ਤਾਂ ਲਗਭਗ ਇਹਦੇ ਬਰਾਬਰ। ਜੈ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਭਾਜੀ, ਕੀ ਹਾਲ ਚਾਲ, ਠੀਕ ਹੋ ਜੀ?
ਬਸ ਵਧੀਆ ਜੀ।
ਜੈ ਸਾਹਿਬ, ਇੱਕ ਸ਼ਿਕਾਇਤ ਆਈ ਆ ਵੀ ਕਹਿੰਦੇ ਮਾਈਨਿੰਗ ਹੋ ਰਹੀ ਆ ਬੁਰਜ ਹਸਨ ਦੇ ਵਿੱਚ।
ਹਾਂਜੀ, ਇੱਕ ਆਈ ਸੀਗੀ ਤੇ ਉਹਦੇ ਸ਼ਿਕਾਇਤ ਦੇ ਕਾਰਵਾਈ ਕਰਦਾ ਕਿ ਨਾਮ ਅੱਜ ਅਸੀਂ ਇੱਥੇ ਆਏ ਸੀਗੇ ਤੇ ਬ- ਥਾਣੇ ਬਿਲਗੇ ਦੇ ਕੀ ਨਾਮ ਪੁਲਿਸ ਪਾਰਟੀ ਵੀ ਆਈ ਸੀਗੀ ਤੇ ਇੱਥੇ ਮੌਕਾ ਚੈੱਕ ਕੀਤਾ ਗਿਆ ਤੇ ਪਿੰਡ ਦੇ ਅ, ਮੋਹਤਵਾਰ ਵਿਅਕਤੀ ਵੀ ਆਏ ਸੀਗੇ ਨਾਲ ਚੈਕਿੰਗ ਦੌਰਾਨ।
ਜੀ। ਹਾਂਜੀ, ਦੋ ਪਿੰਡਾਂ ਦੇ ਪੰਚਾਇਤ ਮੈਂਬਰ ਵੀ ਨਾਲ, ਸਰਪੰਚ ਵੀ ਨਾਲ ਨੇ, ਹਨਾ ਜੀ?
ਹਾਂਜੀ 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 ਠੀਕ, ਤੇ ਉਹ ਚੈੱਕ ਕਰ ਲਿਆ, ਬਟ ਇੱਥੇ ਕੋਈ ਵੀ ਸਾਨੂੰ ਇਸ ਤਰ੍ਹਾਂ ਦੀ ਕੋਈ ਮਾਈਨਿੰਗ ਹੁੰਦੀ ਪਾਈ ਨਹੀਂ ਗਈ ਹੈਗੀ।
ਓਕੇ।
ਜਦ ਕਿ ਇਸ ਤੋਂ ਇਲਾਵਾ ਇਹ ਵੀ ਦੱਸ ਦੇਣਾ ਚਾਹੁੰਦਾ ਕਿ ਇਸ ਦੇ ਨਾਲ ਹੀ ਪਿੰਡ ਢਗਾਰਾ, ਜਿੱਥੇ ਕਿ ਸਾਡੀ ਕੀ ਨਾਮ ਕਮਰਸ਼ੀਅਲ ਪੰਜਾਬ ਸਰਕਾਰ ਦੀ ਮਨਜ਼ੂਰਸ਼ੁਦਾ ਖੱਡਾਂ ਚੱਲਦੀਆਂ ਸੀਗੀਆਂ, ਜੋ ਕਿ ਹੁਣ ਫਲੱਡ ਸੀਜ਼ਨ ਚੱਲਦੇ ਦੌਰਾਨ ਬੰਦ, ਹਰ ਸਾਲ ਬੰਦ ਰਹਿੰਦੀਆਂ ਫਲੱਡ ਸੀਜ਼ਨ ਦੌਰਾਨ, ਤੇ ਹੁਣ ਵੀ ਫਲੱਡ ਸੀਜ਼ਨ ਜਦੋਂ ਦਾ ਸ਼ੁਰੂ ਹੋਇਆ ਉਹ ਇਸ ਟਾਈਮ ਬੰਦ ਪਈਆਂ ਨੇ।
ਓਕੇ। ਹੂੰ ਹੂੰ
ਕਰ ਲਿਆ ਤੇ ਹੁਣ ਆਪਣੇ ਖੱਡਾਂ ਦਾ ਜਿਹੜੀਆਂ ਪੰਜਾਬ ਸਰਕਾਰ ਦੀ ਮਨਜ਼ੂਰਸ਼ੁਦਾ ਸੀਗੀਆਂ ਉਹ ਤਾਂ ਬੰਦ ਪਈਆਂ।
ਓਕੇ।
ਬਾਕੀ ਪਿੰਡ ਦੀ ਪੰਚਾਇਤ ਨਾਲ ਵੀ ਪਿੰਡ ਹੋਰ ਪੁਆਇੰਟ ਵੀ ਚੈੱਕ ਕੀਤੇ, ਕਿਤੇ ਵੀ ਇਸ ਤਰ੍ਹਾਂ ਦਾ ਕੁਝ ਪਾਇਆ ਨਹੀਂ ਗਿਆ ਹੈ।
ਓਕੇ, ਤਾਂ thank you so much ਭਾਜੀ। ਇੱਧਰ ਆਪਣੇ ਵਿਜੇ ਕੁਮਾਰ ਜੀ। ਵਿਜੇ ਕੁਮਾਰ ਜੀ, ਅ, ਤੁਸੀਂ ਹੁਣ ਮਾਈਨਿੰਗ ਨੂੰ ਲੈ ਕੇ ਨੂੰ ਇੱਥੇ ਤੁਸੀਂ ਬੁਰਜ ਹਸਨ ਤੇ ਢਗਾਰੇ ਅੱਜ ਗੇੜਾ ਮਾਰਿਆ, ਕੀ ਅੱਜ ਪਾਇਆ ਤੁਸੀਂ ਆ ਕੇ ਇੱਥੇ?
ਦੇਖੋ, ਮਾਈਨਿੰਗ ਵਿਭਾਗ ਦੇ ਅਫਸਰਾਂ ਦੇ ਕਹਿਣ 'ਤੇ ਸਾਨੂੰ ਬੁਲਾਇਆ ਗਿਆ ਅਤੇ ਉਹਨਾਂ ਦੇ ਨਾਲ ਜਦੋਂ ਮੌਕਾ ਦੇਖਿਆ ਗਿਆ ਵੀ ਕੋਈ ਵੀ ਇੱਥੇ ਮਾਈਨਿੰਗ ਵਗੈਰਾ ਜੋ ਨਹੀਂ ਹੋ ਰਹੀ, ਸਿਰਫ ਜੋ ਸਰਕਾਰ ਵੱਲੋਂ ਟੈਂਡਰ ਭਰਿਆ ਗਿਆ ਉਹ ਮਿੱਟੀ ਦੀ ਆ, ਉਹ ਬੰਨ੍ਹ 'ਤੇ ਪਈ ਜਾ ਰਹੀ ਹੈ।
ਜੀ। ਜੀ।
ਉਹਦੇ ਕਰਕੇ ਜਾ ਕੇ ਸ਼ਿਕਾਇਤ ਕੀਤੀ ਹੈ, ਪਰ ਇੱਦਾਂ ਦਾ ਕੋਈ ਵੀ ਨਹੀਂ ਪਾਇਆ ਗਿਆ।
ਮਤਲਬ ਕੋਈ ਮਾਈਨਿੰਗ ਨਹੀਂ ਹੋ ਰਹੀ ਹੈਗੀ, ਸਿਰਫ ਜਿਹੜਾ ਬੰਨ ਦਾ ਕੰਮ ਹੈ ਉਹ ਵੀ ਹੁਣ ਫਿਲਹਾਲ ਦੀ ਘੜੀ ਮੈਨੂੰ ਲੱਗਦਾ ਰੁਕਿਆ ਹੋਇਆ ਹੈ ਨਾ,
ਨਹੀਂ, ਉਹ ਮਾਈਨਿੰਗ ਵਿਭਾਗ ਦੇ ਅਫਸਰਾਂ ਨੇ ਜੋ ਜਾਇਜ਼ਾ ਕੀਤਾ, ਦੇਖਿਆ ਤੇ ਕੋਈ ਇੱਦਾਂ ਦੀ ਕੋਈ।
ਉਹਦੇ ਵਿੱਚ ਕੁਝ ਨਹੀਂ ਆਇਆ। ਓਕੇ ਜੀ, thank you so much ਭਾਜੀ। ਤੇ ਇੱਧਰ ਹੁਣ ਚੱਲਦੇ ਆ ਜੀ, ਇੱਧਰ ਪਿੰਡ ਵਾਲੇ ਅ, ਸੀਗੇ ਹੈਗੇ ਨੇ ਭਾਜੀ ਹੁਣੀ, ਇੱਧਰ ਬਾਈ ਹੁਣੀ ਸਰਪੰਚ ਵੀ ਨੇ ਪਿੰਡ ਦੇ, ਇਹਨਾਂ ਦੇ ਮਿਸਿਸ ਸਰਪੰਚ ਆ ਤੁਹਾਡੇ। ਸਰਪੰਚ ਸਾਹਿਬ, ਕੀ ਕਹਿੰਦੇ ਹੋ ਵੀ?
ਨਹੀਂ ਜੀ, ਇੱਥੇ ਜੀ ਮਿੱਟੀ ਜਿਹੜੀ ਮਿੱਟੀ ਬੰਨ 'ਤੇ ਪੈਣ ਵਾਲੀ ਉਹ ਮਿੱਟੀ ਪੈ ਰਹੀ ਹੈ ਵੀ ਮਾਈਨਿੰਗ ਵਾਲਾ ਹੋਰ ਤਾਂ ਕੰਮ ਤਾਂ ਇੱਥੇ ਹੈ ਨਹੀਂ।
ਅੱਛਾ, ਵੀ ਜਿਹੜੀ ਇਹ ਜਿਹੜੀ ਮਿੱਟੀ ਪੈ ਰਹੀ ਹੈ ਬੰਨ ਦੇ ਉੱਤੇ, ਇਹ ਲੀਗਲ ਆ ਇਹ?
ਹਾਂ, ਲੀਗਲ ਆ ਜੀ, ਲੀਗਲ।
ਮਤਲਬ ਇਹ ਟੈਂਡਰਾਈਜ਼ ਹੋ ਚੁੱਕੀ ਆ?
ਟੈਂਡਰਾਂ 'ਚ ਟੈਂਡਰ ਹੋ ਚੁੱਕਿਆ ਜੀ।
ਤੇ ਜਿਹੜੀ ਇਹਦੀ ਮਿੱਟੀ ਆਉਂਦੀ ਹੈ ਇਹ ਕਿੱਥੋਂ ਆਉਂਦੀ ਹੈ ਭਾਜੀ?
ਮਿੱਟੀ ਜੀ ਇਹਨਾਂ ਨੇ ਮੁੱਲ ਲਈ ਹੋਈ ਇਹ।
ਅੱਛਾ।
ਉੱਥੋਂ ਚੱਕਦੇ ਆ ਮੁੱਲ ਲੈ ਕੇ ਮਿੱਟੀ ਬੰਨ 'ਤੇ ਪਾਉਣ ਲੱਗੇ। ਇਹ ਨਹੀਂ ਪਤਾ ਕਿੰਨੇ ਫੁੱਟ ਇਹ ਕਰਨੀ ਇਹਨਾਂ ਨੇ।
ਅੱਛਾ,
ਚਾਰ ਪੰਜ ਫੁੱਟ ਬੰਨ ਤੋਂ ਤਾਂ ਚੱਕਤਾ ਇਹਨਾਂ ਨੇ।
ਮਤਲਬ ਚਾਰ ਪੰਜ ਫੁੱਟ ਚੱਕਿਆ ਗਿਆ ਬੰਨ ਨਾ, ਕਿਉਂਕਿ ਜਿਹੜਾ ਸਟਾਰਟਿੰਗ ਬੰਨ ਜਿਹੜਾ ਉਹ ਬਹੁਤ ਡਾਊਨ ਆ ਤੇ ਹੁਣ ਲਗਭਗ ਚਾਰ ਫੁੱਟ ਉੱਚਾ ਜਾ ਚੁੱਕਿਆ।
ਚੱਕਿਆ ਜੀ, ਹੋ ਸਕਦਾ ਹੋ ਸਕ ਹਾਂਜੀ ਹਾਂਜੀ। ਇੱਥੇ ਉੱਨੀ ਵੀਹ 'ਚ ਬੰਨ ਟੁੱਟਿਆ ਵੀ ਸੀ ਜਿੱਥੇ ਆਪਾਂ ਖੜ੍ਹੇ ਹਾਂ, ਅਤੇ ਬਾਹਲੇ ਬਾਹਲੀ ਹਾਲਾਤ ਇੱਥੇ ਮਾੜੇ ਸੀਗੇ ਜ਼ਿਆਦੇ, ਅਤੇ ਉਹਦੇ ਕਰਕੇ ਹੁਣ ਇਹ ਬੰਨ ਜਿਹੜਾ ਉੱਚਾ ਜਿਹੜਾ ਉੱਚਾ ਕੀਤਾ ਇਹਦੇ ਬਹੁਤ ਵਧੀਆ ਗੱਲ ਆ, ਵਧੀਆ ਉਪਰਾਲਾ।
ਹਾਂਜੀ ਹਾਂਜੀ ਹੂੰ ਬਿਲਕੁਲ ਬਿਲਕੁਲ। ਓਕੇ, ਜਿਹੜੀ ਇਹ ਮਿੱਟੀ ਜਿਵੇਂ ਆਪਣੇ ਰੋਡ ਵਾਲਿਆਂ ਨੇ ਮਿੱਟੀ ਮੁੱਲ ਲਈ ਆ, ਉਵੇਂ ਲੈ ਕੇ ਕੰਮ ਚੱਲਿਆ ਨਾ ਇੱਥੇ।
ਹਾਂਜੀ ਹਾਂਜੀ ਹਾਂਜੀ। ਦੇਖੋ ਜੀ, ਟਰਾਲੀਆਂ ਹੋ ਗਈਆਂ ਇਹਨਾਂ ਨੇ ਜਾਂ ਟਿੱਪਰ ਹੋ ਗਏ, ਉਹਦੇ ਜ਼ਰੀਏ ਲੈ ਕੇ ਆਉਂਦੇ ਆ।
ਅੱਛਾ, ਇੱਥੇ। ਹਾਂ, ਇਹ ਵੀ ਗੱਲ ਆ ਵੀ ਇੱਥੇ ਟਿੱਪਰਾਂ ਨਾਲ ਹੀ ਕੰਮ ਚੱਲਦਾ ਰਿਹਾ ਜਾਂ ਟਰਾਲੀਆਂ ਨਾਲ ਵੀ ਕੰਮ ਸੀਗਾ?
ਟਰਾਲੀਆਂ ਨਾਲ ਵੀ ਚੱਲਦਾ, ਟਿੱਪਰਾਂ ਨਾਲ ਵੀ ਚੱਲਦਾ ਰਿਹਾ।
ਕਿਉਂਕਿ ਪਹਿਲਾਂ ਤਾਂ ਇਸ ਰੋਡ ਦੀ ਹਾਲਤ ਹੀ ਐਡੀ ਮੰਦੀ ਸੀ, ਟਿੱਪਰ ਤਾਂ ਇੱਥੇ ਚੱਲ ਹੀ ਨਹੀਂ ਸਕਦਾ ਸੀ।
ਦੇਖੋ ਜੀ, ਉਹਨਾਂ ਨੂੰ ਇਹ ਟਿੱਪਰਾਂ ਨੂੰ ਜਾਂ ਟਰਾਲੀਆਂ ਵਾਲਿਆਂ ਨੂੰ ਉਹਨਾਂ ਨੂੰ ਖਰਚਾ ਵਗੈਰਾ ਦਿੰਦੇ ਆ ਇਹ।
ਅੱਛਾ
ਅਤੇ ਜਿੰਨਾ ਮੁਕਾਇਆ ਵੀ ਕਿਸੇ ਦਾ ਛੇ ਸੌ ਜਾਂ ਹਜ਼ਾਰ ਦੋ ਹਜ਼ਾਰ ਜਿੱਦਾਂ ਮੁਕਾਇਆ, ਉਹਦੇ ਹਿਸਾਬ ਨਾਲ ਚੱਲੀ ਜਾਂਦਾ ਹੈ।
ਅੱਛਾ, ਉਹਦੇ ਹਿਸਾਬ ਨਾਲ ਹੀ ਚੱਲਦਾ ਆ।
ਹਾਂਜੀ।
ਤੇ ਬਾਈ ਤੁਸੀਂ ਢਗਾਰੇ ਤੋਂ ਆ?
ਹਾਂਜੀ ਹਾਂਜੀ।
ਤੇ ਬਾਈ ਢਗਾਰੇ ਦੇ ਵਿੱਚ ਵੀ ਕੋਈ ਹੋਇਆ ਕੁਛ ਮਾਈਨਿੰਗ ਦਾ? ਕਿਉਂਕਿ ਢਗਾਰੇ ਤਾਂ ਇੱਕ ਖੱਡ ਲੀਗਲ ਵੀ ਹੈਗੀ ਆ।
ਨਹੀਂ, ਢਗਾਰੇ 'ਚ ਤਾਂ ਪਾਣੀ ਆ ਜੀ, ਬਹੁਤ ਸਾਰੇ ਪਾਣੀ ਚੱਲ ਰਿਹਾ ਢਗਾਰੇ 'ਚ, ਕਿਤੇ ਨਹੀਂ ਹੈਗਾ।
ਨਹੀਂ, ਢਗਾਰੇ 'ਚ ਵੀ ਪਾਣੀ ਚੱਲਦਾ ਤੇ ਇੱਧਰ ਬੁਰਜੀ 'ਚ ਵੀ ਪਾਣੀ ਚੱਲਣ ਡਿਆ ਸਾਰੇ ਪਾਸੇ।
ਹਾਂਜੀ ਹਾਂਜੀ, ਬੁਰਜ 'ਚ ਵੀ ਪਾਣੀ ਆ ਜੀ।
ਅੱਛਾ, ਮਤਲਬ ਕਿਤੇ ਹਜੇ ਕੋਈ ਸੰਭਾਵਨਾ ਨਹੀਂ ਹੈਗੀ।
ਹਜੇ ਨਾ ਜੀ ਨਾ, ਵਿੱਚ ਤਾਂ ਪਾਣੀ ਚੱਲਦਾ ਪਿਆ ਜੀ।
ਜੀ ਸਾਰੇ ਖੜੇ ਆ ਔਰ ਕੋਈ ਹਰੇਕ ਬੰਦੇ ਨੇ ਰਿਪੇਅਰ ਤੇ ਲਾਏ ਹੋਏ ਆ।
ਸਾਰੇ ਹੀ ਖੜੇ ਆ ਜੀ।
ਅੱਛਾ।
ਤੇ ਸਾਡੇ ਜਿੱਦਾਂ ਦੋ ਹਜ਼ਾਰ ਉੱਨੀ ਚ ਬੰਨ੍ਹ ਟੁੱਟਾ ਸੀ, ਉਦੋਂ ਬੜੀ ਜਦੋਜਹਿਦ ਨਾਲ ਅਸੀਂ ਬਚਾਇਆ ਸੀ ਏਰੀਆ।
ਹੂੰ
ਇੱਧਰ ਸਾਡਾ ਫਿਲੌਰ ਤੋਂ ਲੈ ਕੇ ਇੱਧਰ ਚਾਰ ਹਜ਼ਾਰ ਚਾਲੀ ਪੰਤਾਲੀ ਹਜ਼ਾਰ ਕਿੱਲਾ ਜਿਹੜਾ ਨੁਕਸਾਨਿਆ ਗਿਆ ਸੀ।
ਬਿਲਕੁਲ ਬਿਲਕੁਲ।
ਅਸੀਂ ਉਦੋਂ ਦੀਆਂ ਮੌਕੇ ਦੀਆਂ ਸਰਕਾਰਾਂ ਕੋਲ ਵੀ ਬੇਨਤੀ ਕੀਤੀ ਸੀ, ਉਦੋਂ ਉਹਨੇ ਬੰਨ੍ਹ ਬਣਾਤਾ ਸੀ।
ਜੀ।
ਜਦੋਂ ਸਰਕਾਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਦੀ ਆਈ ਆ, ਉਦੋਂ ਵੀ ਅਸੀਂ ਜਿੰਨੇ ਕੰਢੀ ਏਰੀਏ ਦੇ ਲੋਕ ਆ, ਅਸੀਂ ਸਾਰਿਆਂ ਨੇ ਜਾ ਕੇ ਰਿਕੁਐਸਟ ਕੀਤੀ ਸਾਡੇ ਇੱਥੇ ਹਲਕਾ MLA ਇੰਦਰਜੀਤ ਕੌਰ ਮਾਨ ਜੀ ਕੋਲ ਵੀ ਸਾਡੇ ਜਿਹੜੀ ਬੰਨ੍ਹ ਦੇ ਉੱਤੇ ਆ ਥੋੜ੍ਹੀ ਜਿਹੀ ਮਿੱਟੀ ਹੋਰ ਪਵਾ ਕੇ ਇਹਨੂੰ ਉੱਚਾ ਕਰਾਇਆ ਜਾਵੇ।
ਜੀ। ਹੂੰ ਹੂੰ
ਇਹਦੇ ਤੋਂ ਪਿਛਲੀ ਵਾਰ ਜਦੋਂ ਪਾਣੀ ਆਇਆ ਸੀ ਨਾ, ਤੇ ਆਪ ਖੁਦ MLA ਸਾਹਿਬ ਨੇ ਮੌਕਾ ਦੇਖਿਆ ਸੀ ਤੇ ਇੱਥੋਂ ਦੀ ਪਾਣੀ ਕ੍ਰਾਸ ਕਰਕੇ ਇੱਧਰਲੇ ਪਾਸੇ ਜਾ ਰਿਹਾ ਸੀ, ਇੱਦਾਂ ਹੀ ਉੱਧਰੋਂ ਵੀ ਇੱਦਾਂ ਹੀ ਪਿੱਛੋਂ ਸੀ।
ਹਾਂਜੀ। ਨਹੀਂ, ਖੁਦ ਅਸੀਂ ਖੁਦ ਖੜੇ ਸੀ ਇੱਥੇ ਅਸੀਂ। ਬਿਲਕੁਲ ਬਿਲਕੁਲ। ਹੂੰ
ਤੇ ਉਦੋਂ ਉਹਨਾਂ ਨੇ ਖੁਦ ਅਸੀਂ ਉਦੋਂ ਰਿਕੁਐਸਟ ਕੀਤੀ ਸੀ ਵੀ ਇਹ ਬੰਨ੍ਹ ਨੂੰ ਥੋੜ੍ਹਾ ਜਿਹਾ ਉੱਚਾ ਕਰਵਾਇਆ ਜਾਵੇ।
ਬਿਲਕੁਲ।
ਤੇ ਐਤਕੀ ਸਾਡਾ ਜਿਹੜਾ ਉਹ ਜਿਹੜੀ ਸਾਡੀ ਬੇਨਤੀ ਸੀ ਉਹ ਐਤਕੀ ਮਨਜ਼ੂਰ ਹੋਈ ਆ।
ਹੂੰ
ਤੇ ਇੱਥੇ ਠੇਕੇਦਾਰ ਆਏ ਆ, ਉਹਨਾਂ ਨੇ ਠੇਕੇਦਾਰਾਂ ਉਹਨਾਂ ਟੈਂਡਰ ਲਿਆ ਤੇ ਉਹਨਾਂ ਨੇ ਗਾਂਹ ਸਾਨੂੰ ਪਿੰਡ ਵਾਲਿਆਂ ਨੂੰ ਹੀ ਕੰਮ ਦਿੱਤਾ ਆ।
ਹੂੰ ਓਕੇ।
ਪਿੰਡੋਂ ਹੀ ਅਸੀਂ ਮਿੱਟੀ ਚੱਕ ਕੇ ਤਕਰੀਬਨ ਚਾਰ ਸਾਢੇ ਚਾਰ ਫੁੱਟ ਮਿੱਟੀ ਬੰਨ੍ਹ ਤੇ ਪਈ ਆ, ਨਿਸ਼ਾਨੀਆਂ ਲੱਗੀਆਂ, ਮੇਅਰਮੈਂਟ ਹੋਈ ਆ। ਤੇ ਇਹਦੇ ਵਿੱਚ ਇੱਥੇ ਦਾ ਕੋਈ ਇੱਦਾਂ ਦਾ ਕੋਈ ਮਸਲਾ ਸਾਨੂੰ ਤਾਂ ਕੋਈ ਦਿਸਿਆ ਨਹੀਂ ਹੈਗਾ।
ਅੱਛਾ, ਇਹ 'ਚ ਜਿਹੜੀ ਬਈ ਲੇਬਰ ਲੱਗੀ ਸੀਗੀ ਉਹ ਵੀ ਪਿੰਡ ਦੀ ਸੀਗੀ, ਨਾਲ ਕੰਮ ਕਰਦੀ ਟਰੈਕਟਰ ਟਰਾਲੀਆਂ ਵਗੈਰਾ?
ਪਿੰਡ ਦੀ ਪਿੰਡ ਦੀ ਜਿੰਨੀ ਜਿੰਨੀ ਟਰੈਕਟਰ ਸੀ, ਜਿੰਨੀਆਂ ਮਸ਼ੀਨਾਂ ਸੀ, ਸਾਰੀਆਂ ਪਿੰਡ ਦੀਆਂ ਲੱਗੀਆਂ ਸੀ।
ਅੱਛਾ।
ਤੇ ਪਹਿਲਾਂ ਇੱਕ ਮਹੀਨਾ ਤਕਰੀਬਨ ਟਰਾਲੀਆਂ ਚੱਲੀਆਂ ਛੋਟੀ ਮਸ਼ੀਨ ਨਾਲ।
ਹੂੰ ਓਕੇ।
ਉਸ ਤੋਂ ਬਾਅਦ ਜਿੱਦਾਂ ਜਿੱਦਾਂ ਇਹਨਾਂ ਦਾ ਇਹ ਨੇੜੇ ਆਈ ਗਿਆ ਆਪਣਾ ਫਲੱਡ ਸੀਜ਼ਨ, ਤੇ ਸਾਨੂੰ ਅਫਸਰਾਂ ਦਾ ਜਿੱਦਾਂ ਦਬਾਅ ਪਿਆ ਵੀ ਤੁਸੀਂ ਟਰਾਲੀਆਂ ਦੇ ਨਾਲ ਟਿੱਪਰ ਵੀ ਚਲਾਓ।
ਹੂੰ ਹਾਂ। ਓਕੇ।
ਫਿਰ ਠੇਕੇਦਾਰਾਂ ਨੇ ਆਪਣੇ ਟਿੱਕਰ ਟਿੱਪਰ ਮੰਗਾਏ ਆ ਉੱਧਰੋਂ, ਜਿੱਥੋਂ ਇਹਨਾਂ ਦੇ ਕੋਈ ਸੱਜਣ ਪ੍ਰੇਮੀ ਸੀ।
ਓਕੇ।
ਸਾਡੇ ਲੋਕਲ ਪਿੰਡ ਦਾ ਕੋਈ ਟਿੱਪਰ ਮਿੱਟੀ ਪਾਉਣ ਵੀ ਨਹੀਂ ਲੱਗਿਆ, ਰੇਤਾ ਚੱਕਣ ਦੀ ਤਾਂ ਦੂਰ ਦੀ ਗੱਲ ਆ।
ਅੱਛਾ। ਹੂੰ
ਬਾ ਉਹ ਬਾਹਰਲਾ ਮੁੰਡਾ ਕੋਈ ਹੈਗਾ ਸਿੱਧਵਾਂ ਬਟਾਲ ਦਾ, ਉਹਨੇ ਠੇਕਾ ਸਾਡੇ ਨਾਲ ਟਰਾਲੀਆਂ ਦਾ ਅਸੀਂ ਲਿਆ ਸੀ, ਟਿੱਪਰਾਂ ਦਾ ਉਹਨੇ ਲਿਆ।
ਹੂੰ ਹੂੰ
ਉਹਦੇ ਟਿੱਪਰ ਹਜੇ ਵੀ ਇੱਥੇ ਖੜੇ ਆ, ਮਸ਼ੀਨ ਵੀ ਇੱਥੇ ਖੜੀ ਆ।
ਓਕੇ।
ਜਦੋਂ ਪਾਣੀ ਆ ਗਿਆ ਉਸ ਟਾਈਮ ਮਿੱਟੀ ਦਾ ਕੰਮ ਵੀ ਬੰਦ ਹੋ ਗਿਆ। ਤੁਸੀਂ ਇੱਥੋਂ ਤਕਰੀਬਨ ਅੱਧਾ ਕਿਲੋਮੀਟਰ ਪਿੱਛੇ ਜਾ ਕੇ ਦੇਖ ਸਕਦੇ ਜਿਹੜਾ ਪਹਿਲਾ ਓਰੀਜਨਲ ਬੰਨ੍ਹ ਆ ਉਹ ਤੇ ਜਿਹੜਾ ਹੁਣ ਆ ਮਿੱਟੀ ਪਈ ਆ ਉਹ ਤਕਰੀਬਨ ਸਾਢੇ ਚਾਰ ਫੁੱਟ ਦਾ ਫਰਕ ਆ।
ਠੀਕ ਹੈ। ਹੂੰ ਹੂੰ ਫਰਕ ਹੈਗਾ।
ਉੱਥੇ ਵੀ ਪੈਣਾ ਹੋ ਸਕਦਾ ਉਹਦਾ ਟੈਂਡਰ ਨਾ ਪਾਸ ਹੋਇਆ ਹੋਵੇ।
ਬਿਲਕੁਲ।
ਸਾਨੂੰ ਜਿੰਨਾ ਇਹਨਾਂ ਨੇ ਦੱਸਿਆ ਵੀ ਇੱਥੋਂ ਸ਼ੁਰੂ ਕਰਕੇ ਇਹਨੂੰ ਪਿੰਡ ਵੱਲ ਨੂੰ ਪਾਓ, ਉੱਥੋਂ ਹੀ ਅਸੀਂ ਸ਼ੁਰੂ ਕਰਕੇ ਪਿੰਡ ਵੱਲ ਨੂੰ ਮਿੱਟੀ ਪਾਉਣੀ ਸ਼ੁਰੂ ਕੀਤੀ ਆ।
ਹੂੰ ਓਕੇ। ਕਿਉਂਕਿ ਪਿਛਲੀ ਵਾਰੀ ਜਦੋਂ ਬੰਨ ਟੁੱਟਾ ਸੀ, ਇੱਕ ਵਾਰੀ ਇੱਕ ਤਾਂ ਮੀਓਵਾਲ ਦੇ ਕੋਲੋਂ ਬੰਨ ਟੁੱਟਿਆ ਸੀਗਾ, ਇੱਕ ਇੱਥੋਂ ਆਪਣੇ ਟੁੱਟਿਆ ਸੀਗਾ ਹਨਾ, ਉਸ ਟਾਈਮ ਤਾਂ ਇੱਥੇ ਦੀ ਹਾਲਾਤ ਬਹੁਤ ਮਾੜੇ ਸੀਗੇ ਉਸ ਟਾਈਮ ਤਾਂ।
ਜਦੋਂ ਇੱਕ ਜ਼ਿਆਦਾ ਹਾਲਾਤ ਮਾੜੇ ਸੀ, ਮਤਲਬ ਪਾਣੀ ਉਧਰੋਂ ਟੁੱਟ ਕੇ ਇੱਧਰ ਵੜਿਆ ਸੀ ਤੇ ਇੱਧਰੋਂ ਪਾਣੀ ਟੁੱਟ ਕੇ ਨਿਕਲਿਆ ਸੀ।
ਬਿਲਕੁਲ।
ਆਹ ਲਾਗੇ ਤੁਸੀਂ ਦੇਖ ਸਕਦੇ ਘਰ ਆ ਇਹਨਾਂ ਦੀ, ਬਹੁਤ ਮੁਸ਼ਕਲ ਨਾਲ ਮਤਲਬ ਇਹਨਾਂ ਦੇ ਮਕਾਨ ਬਚੇ ਸੀ ਤੇ ਇੱਥੋਂ ਬੜੀ ਜ਼ੋਰ ਨਾਲ,
ਕਿਉਂਕਿ ਇਹਨਾਂ ਨੇ ਪੰਜ ਪੰਜ ਛੇ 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 ਫੁੱਟ ਪਾਣੀ ਇਹਨਾਂ ਦੇ ਘਰਾਂ ਦੇ ਵਿੱਚ ਸੀ ਉਸ ਟਾਈਮ।
ਘਰਾਂ ਦੇ ਵਿੱਚ ਸੀ, ਕਾਫੀ ਪਾਣੀ ਸੀਗਾ। ਇੱਧਰ ਤਾਂ ਤਕਰੀਬਨ ਸਾਰਾ ਏਰੀਆ ਡੁੱਬ ਹੀ ਗਿਆ ਜੀ, ਫਲੋਰ ਤੱਕ, ਸਾਹਿਬ ਤੱਕ ਪਰੇ ਉਹ ਕਾਫੀ ਦੂਰ ਗੰਨੇ ਪਿੰਡ ਤੱਕ ਪਾਣੀ ਲੱਗਾ ਸੀਗਾ।
ਬਿਲਕੁਲ, ਬਿਲਕੁਲ।
ਤੇ ਐਤਕੀ ਅਸੀਂ ਬੇਨਤੀ ਕੀਤੀ ਸੀ ਇਹਨਾਂ ਨੂੰ, MLA ਸਾਹਿਬ ਨੂੰ, ਵੀ ਸਾਡਾ ਜਿਹੜਾ ਇਹ ਹੈਗਾ ਬੰਨ ਉੱਚਾ ਕਰਵਾਇਆ ਜਾਵੇ, ਤੇ ਸਾਡੀ ਬੇਨਤੀ ਮਨਜ਼ੂਰ ਹੋਈ ਆ, ਉਹ ਮਿੱਟੀ ਪੈ ਰਹੀ ਹੈ ਜੀ ਇੱਥੇ।
ਓਕੇ।
ਹਾਂ, ਇੱਥੇ ਤੁਸੀਂ ਜਿੱਥੇ ਮਰਜ਼ੀ ਤੁਸੀਂ ਜਾ ਕੇ ਪਿੰਡ ਤੋਂ ਲੈ ਕੇ ਦੋ ਕਿਲੋਮੀਟਰ ਤੋਂ ਲੈ ਕੇ ਇੱਧਰ ਕਿਲੋਮੀਟਰ ਇੱਧਰ ਜਾ ਕੇ ਤੁਸੀਂ ਦੇਖ ਸਕਦੇ ਆ, ਕਿਤੇ ਇੱਕ ਮੁੱਠ ਵੀ ਰੇਤਾ ਦੀ ਨਹੀਂ ਪਈ।
ਮਤਲਬ ਸਾਰੀਆਂ ਸ਼ਰਤਾਂ ਦੇ ਮੁਤਾਬਕ ਹੀ ਕੰਮ ਹੋਇਆ।
ਸ਼ਰਤਾਂ ਦੇ ਮੁਤਾਬਕ ਹੀ ਕੰਮ ਹੋਇਆ। ਔਰ ਸਾਨੂੰ ਟਰਾਲੀ ਦਾ, ਮਸ਼ੀਨ ਦਾ, ਜਿੱਦਾਂ ਜਿਹਦੀ ਜਿਹਦੀ ਮਸ਼ੀਨ ਚੱਲਦੀ, ਜਿਹਦੀ ਜਿਹਦੀ ਟਰਾਲੀ ਚੱਲਦੀ ਸੀ, ਠੇਕੇਦਾਰਾਂ ਨੇ ਸਾਨੂੰ ਉਹਦੇ ਟਰਾਲੀ ਦੇ ਗੇੜੇ ਦੇ ਹਿਸਾਬ ਨਾਲ ਪੈਸੇ ਦਿੱਤੇ ਆ।
ਓਕੇ।
ਕੋਈ ਸਾਡੇ ਤੋਂ ਕੋਈ ਬਗਾਰ ਨਹੀਂ ਕਰਾਈ ਗਈ, ਕੋਈ ਕਿਸੇ ਤਰ੍ਹਾਂ ਦਾ ਇਦਾਂ ਦਾ ਨਹੀਂ ਹੈ।
ਬਾਈ, ਦੋ ਦਿਨ ਪਹਿਲਾਂ ਪਾਣੀ ਦੀ ਸਥਿਤੀ ਇੱਥੇ ਕੀ ਸੀਗੀ ਜਿਹੜੀ?
ਪਾਣੀ ਇੱਥੇ ਤੁਸੀਂ ਤੁਸੀਂ ਦੇਖਿਆ ਹੋਣਾ ਦੋ ਦਿਨ ਪਹਿਲਾਂ ਵੀ ਕਾਫੀ ਵੀਡੀਓ ਬਣੀਆਂ,
ਕਿਉਂਕਿ ਮੈਂ ਪਹਿਲਾਂ ਦੋ ਦਿਨ ਪਹਿਲਾਂ ਮੈਂ ਵੀਡੀਓ ਅਪਲੋਡ ਕੀਤੀ ਹੋਈ ਹੈ,
ਇੱਥੋਂ ਰਿਕਾਰਡਿੰਗ ਲੈ ਕੇ ਗਏ ਸੀਗੇ।
ਜੀ।
ਇੱਥੇ ਤਕਰੀਬਨ ਪਾਣੀ ਜਿੱਥੇ ਆਪਾਂ ਹੁਣ ਖੜੇ ਆ ਨਾ, ਹੁਣ ਇਹਦੇ ਪੰਜ ਛੇ ਫੁੱਟ ਪਾਣੀ ਥੱਲੇ ਹੋ ਚੁੱਕਾ। ਉਦੋਂ ਪੰਜ ਛੇ ਫੁੱਟ ਪਾਣੀ ਹੋਰ ਉੱਤੇ ਉੱਪਰ ਸੀ, ਇਦੋਂ ਕਾਫੀ ਜ਼ਿਆਦਾ ਸੀ, ਕਿਉਂਕਿ ਅਸੀਂ ਦੋ ਦਿਨ ਤਾਂ ਮੇਰਾ ਟਰੈਕਟਰ ਵੀ ਲੱਗਾ ਰਿਹਾ, ਸਰਪੰਚ ਦਾ ਟਰੈਕਟਰ ਵੀ ਲੱਗਾ ਰਿਹਾ ਲੋਕਾਂ ਦਾ ਸਮਾਨ ਕੱਢਣ ਲਈ ਜਿਹੜੇ ਵਿਚਲੇ ਪਾਸੇ ਬੈਠੇ ਆ।
ਬਿਲਕੁਲ ਬਿਲਕੁਲ।
ਅਸੀਂ ਇੰਨਾ ਕੁ ਨਹੀਂ ਕਿ ਡਰ ਗਏ ਸੀ ਕਿ ਚਾਲੀ ਪੰਤਾਲੀ ਹਜ਼ਾਰ ਪਾਣੀ ਚੱਲ ਰਿਹਾ ਸੀ ਤੇ ਉਸ ਤੋਂ ਬਾਅਦ ਚ ਦੱਸਦੇ ਸੀ ਵੀ ਲੱਖ ਡੇਢ ਲੱਖ ਹੋਰ ਆਉਣ ਦੀ ਇਸ ਕਰਕੇ ਅਸੀਂ ਜਿੰਨਾ ਵੀ ਇੱਥੋਂ ਸਮਾਨ ਹੈ ਸਾਰਾ ਚੱਕ ਕੇ, ਕੁਛ ਤਾਂ ਬੰਦਿਆਂ ਦਾ ਅਸੀਂ ਤਲਵਣ ਚੱਕ ਕੇ ਛੱਡ ਕੇ ਆਂਦਾ, ਆਪਣੇ ਇੱਥੋਂ ਚੱਕ ਕੇ ਸਮਾਨ ਤਲਵਣ ਵੀ ਛੱਡ ਕੇ ਆਂਦਾ।
ਹੋਰ ਆਉਣ ਦੀ ਸੰਭਾਵਨਾ ਹੈ। ਹੁਣ ਪਾਣੀ ਦਾ ਪੱਧਰ ਕਿੰਨਾ ਕੁ ਹੈਗਾ?
ਹੁਣ ਪਾਣੀ ਦਾ ਹਜੇ ਤਾਂ ਤਕਰੀਬਨ ਬੰਨ ਦੇ ਨਾਲ ਪਾਣੀ, ਤੁਸੀਂ ਹੁਣ ਇੱਧਰ ਵੀ ਦਿਖਾ ਸਕਦੇ ਹੋ।
ਹਾਂਜੀ ਹਾਂਜੀ।
ਪਾਣੀ ਬੰਨ ਦੇ ਨਾਲ ਹਜੇ ਵੀ ਲੱਗਾ ਹੋਇਆ ਤੇ ਦਰਿਆ ਦੇ ਵਿੱਚ ਥੋੜਾ ਜਿਹਾ ਪਾਣੀ ਘਟਿਆ ਤਿੰਨ ਚਾਰ ਫੁੱਟ ਪਾਣੀ ਥੱਲੇ ਹੁਣ ਹੋ ਗਿਆ।
ਘਟਿਆ, ਮਤਲਬ ਹੁਣ ਹੋਇਆ ਕਿਉਂਕਿ ਉਹ ਵੀ ਬੰਨ ਅੱਗੇ ਟੁੱਟਣ ਦੇ ਕਰਕੇ, ਜਿਹੜਾ ਬੰਨ ਅੱਗੇ ਟੁੱਟਿਆ।
ਬੰਨ ਟੁੱਟ ਗਿਆ। ਸਾਨੂੰ ਵੈਸੇ ਮੈਨੂੰ ਪਤਾ ਨਹੀਂ ਕਿਹੜੇ ਪਿੰਡ ਤੋਂ ਟੁੱਟਾ, ਪਤਾ ਲੱਗਾ
ਹਾਂਜੀ, ਸ਼ਾਹਕੋਟ ਦੇ ਕੋਲ ਸੀਗਾ।
ਉਹ ਬੰਨ ਟੁੱਟਣ ਕਰਕੇ ਇੱਥੋਂ ਨੀਵਾਂ ਹੋ ਗਿਆ।
ਓਕੇ ਓਕੇ, ਠੀਕ ਹੈ ਭਾਜੀ, thank you so much.
ਜੀ।
ਵੀ ਮਤਲਬ ਇੱਥੇ ਕੋਈ ਵੀ ਇਦਾਂ ਦਾ ਨਜਾਇਜ਼ ਮਾਈਨਿੰਗ ਵਾਲਾ ਕੋਈ ਮੁੱਦਾ ਨਹੀਂ ਸੀ ਨਾ। Thank you so much ਭਾਜੀ।